ਜੈਕਾਰੇ ਵੀਰ ਬਜਰੰਗੇ, ਜੈ ਸ਼੍ਰੀ ਰਾਮ। ਸੰਕਟ ਕਟੇ ਮਿਟੇ ਸਭ ਪੀਰਾ, ਜੋ ਸਿਮਰੇ ਹਨੂਮਤ ਬਲਬੀਰਾ। ਅੱਜ ਪ੍ਰਭੂ ਸ਼੍ਰੀ ਰਾਮ ਦੇ ਸ਼੍ਰੋਮਣੀ ਭਗਤ ਹਨੂਮਾਨ ਜੀ ਦਾ ਜਯੰਤੀ ਮਹਾਉਤਸਵ ਪੂਰੀ ਦੁਨੀਆ ਵਿੱਚ ਬੜੀ ਹੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ।
ਜਨਮ ਉਤਸਵ।
ਤੁਹਾਨੂੰ ਬੜਾ ਹਨੂਮਾਨ ਮੰਦਿਰ ਦੀਆਂ ਤਸਵੀਰਾਂ ਸਾਂਝੀਆਂ ਕਰਦੇ ਨੇ, ਜਿੱਥੇ ਕਿ ਵੱਡੀ ਗਿਣਤੀ ਵਿੱਚ ਹਨੂਮਾਨ ਭਗਤ ਜਿਹੜੇ ਇੱਥੇ ਪ੍ਰਭੂ ਸ਼੍ਰੀ ਰਾਮ ਪ੍ਰਭੂ ਸ਼੍ਰੀ ਰਾਮ ਦੇ ਨਾਲ ਉਹਨਾਂ ਦੇ ਭਗਤ ਹਨੂਮਾਨ ਜੀ ਦਾ ਆਸ਼ੀਰਵਾਦ ਲੈਣ ਵਾਸਤੇ ਇੱਥੇ ਪਹੁੰਚੇ ਹੋਏ ਨੇ, ਕਿਉਂਕਿ ਹਨੂਮਾਨ ਜੀ ਦਾ ਸਿਰਫ ਨਾਮ ਹੀ ਜਿਹੜਾ ਲੈ ਲਿੱਤਾ ਜਾਵੇ ਤਾਂ ਬਹੁਤ ਸਾਰੇ ਸੰਕਟ ਉਹ ਦੂਰ ਹੋ ਜਾਂਦੇ ਨੇ, ਇਨਸਾਨ ਦੀ ਜ਼ਿੰਦਗੀ ਚੋਂ ਦੁੱਖ ਦੂਰ ਹੁੰਦੇ ਨੇ। ਤਾਂ ਬਹੁਤ ਹੀ ਵੱਡੀ ਗਿਣਤੀ ਵਿੱਚ ਇੱਥੇ ਹਨੂਮਾਨ ਭਗਤ ਪਹੁੰਚੇ ਹੋਏ ਨੇ। ਭਾਜੀ, ਅੱਜ ਹਨੂਮਾਨ ਜਯੰਤੀ ਹੈ, ਕੀ ਕਹਿਣਾ ਜੀ?
ਦੇਖੋ ਜੀ, ਅੱਜ ਸਵੇਰੇ ਪੰਜ ਵਜੇ ਤੋਂ ਲੈ ਕੇ ਹੁਣ ਇੱਕ ਵਜੇ ਦਾ ਟਾਈਮ ਹੋ ਗਿਆ ਵਾ। ਹਜ਼ਾਰਾਂ ਦੀ ਸੰਖਿਆ ਦੇ ਵਿੱਚ ਅੰਮ੍ਰਿਤਸਰ ਨਿਵਾਸੀ ਜਿਹੜੇ ਹਨੂੰਮਾਨ ਜੀ ਭਗਤ ਜਨ, ਉਹ ਹਨੂੰਮਾਨ ਜੀ ਦੇ ਦਰ ਤੇ ਆ ਕੇ ਸੀਸ ਨਿਵਾ ਰਹੇ ਨੇ ਔਰ ਹਨੂੰਮਾਨ ਜੀ ਦਾ ਆਸ਼ੀਰਵਾਦ ਲੈ ਕੇ ਖੁਸ਼ੀਆਂ ਪ੍ਰਾਪਤ ਕਰਦੇ ਪਏ ਨੇ। ਅੱਜ ਹਨੂੰਮਾਨ ਜੀ ਮਹਾਰਾਜ ਦਾ ਜਨਮ ਉਤਸਵ ਆਲ ਸਾਡੇ ਭਾਰਤ ਵਰਸ਼ ਦੇ ਵਿੱਚ ਮਨਾਇਆ ਜਾ ਰਿਹਾ ਹੈ ਔਰ ਮੈਂ ਦੁਰਗਿਆਣਾ ਕਮੇਟੀ ਵੱਲੋਂ ਔਰ ਇੱਥੋਂ ਦੇ ਜਿੰਨੇ ਸੇਵਾਦਾਰ ਨੇ ਉਹਨਾਂ ਵੱਲੋਂ ਸਾਰੀ ਸੰਗਤ ਨੂੰ ਪ੍ਰਾਰਥਨਾ ਕਰਨਾ ਕਿ ਆਰਾਮ ਨਾਲ ਆਓ, ਮੱਥਾ ਟੇਕੋ ਔਰ ਹਨੂੰਮਾਨ ਜੀ ਦਾ ਆਸ਼ੀਰਵਾਦ ਜ਼ਰੂਰ ਲਵੋ।
ਪ੍ਰਭੂ ਸ਼੍ਰੀ ਰਾਮ ਦਾ ਨਾਮ ਲੈਂਦੇ ਹੀ, ਪ੍ਰਭੂ ਹਨੂਮਾਨ ਜੀ ਦਾ ਨਾਮ ਲੈਂਦੇ ਹੀ ਜਿਹੜਾ ਕਿ ਸੰਕਟ ਕੱਟ ਜਾਂਦੇ ਨੇ ਕਹਿੰਦੇ।
ਬਿਲਕੁਲ ਜੀ, ਹਨੂੰਮਾਨ ਜੀ ਤਾਂ ਇੱਕ ਇਹੋ ਜਿਹੀ ਪਾਵਰ ਨੇ, ਉਹ ਤਾਂ ਪੂਰੇ ਵਰਲਡ ਕੀ ਮੈਂ ਕਹਿੰਦਾ ਜੀ ਜਨਮ ਜਨਮ ਤੋਂ ਲੋਕ ਉਹਨਾਂ ਨੂੰ ਪੂਜ ਰਹੇ ਨੇ। ਤੁਸੀਂ ਦੇਖ ਰਹੇ ਹੋ ਜਿਸ ਤਰ੍ਹਾਂ ਇਸ ਵੇਲੇ ਲੋਕਾਂ ਦਾ ਹਜੂਮ ਚੱਲ ਰਿਹਾ, ਰਸ਼ ਵਗੈਰਾ ਚੱਲ ਰਿਹਾ ਨੇ, ਪੂਰੇ ਜਨਮ ਦਿਨ ਦੇ ਉਪਲਕਸ਼ ਸਾਰੇ ਇਕੱਠੇ ਹੋ ਰਹੇ ਨੇ ਅਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਅੱਜ ਦੇ ਦਿਨ 'ਚ ਕਿ ਸਾਨੂੰ ਵੀ ਮੌਕਾ ਮਿਲ ਰਿਹਾ ਕਿ ਪ੍ਰਭੂ ਦੇ ਦਰਸ਼ਨ ਕਰਨ ਦਾ। ਬਾਕੀ ਅਸੀਂ ਤਾਂ ਇਹ ਕਹਾਂਗੇ ਕਿ ਪਰਮਾਤਮਾ ਸਭ 'ਤੇ ਆਪਣੀ ਕਿਰਪਾ ਬਣਾਈ ਰੱਖੇ, ਹਨੂੰਮਾਨ ਜੀ ਦੀ ਕਿਰਪਾ ਸਾਰਿਆਂ 'ਤੇ ਬਣੀ ਰਹੇ, ਉਹਨਾਂ ਦਾ ਆਸ਼ੀਰਵਾਦ ਬਣਿਆ ਰਹੇ। ਧੰਨਵਾਦ ਜੀ।
ਅਣਗਿਣਤ ਹਨੂਮਾਨ ਭਗਤ ਜਿਹੜੇ ਕਿ ਇੱਥੇ ਮੰਦਰਾਂ ਵਿੱਚ ਪਹੁੰਚੇ ਹੋਏ ਨੇ। ਭਾਜੀ, ਅੱਜ ਹਨੂਮਾਨ ਜਯੰਤੀ ਤੇ ਕਿਸ ਤਰ੍ਹਾਂ ਦਾ ਮਨਾ ਰਹੇ ਹੋ ਪਰਬ?
ਅੱਜ ਦੇਖੋ ਜੀ, ਅੰਮ੍ਰਿਤਸਰ ਵਾਸੀਆਂ ਵਾਸਤੇ ਬਹੁਤ ਹੀ ਵੱਡਾ ਦਿਨ ਹੈ ਕਿ ਹਨੂੰਮਾਨ ਜੀ ਦਾ ਤੇ ਨਾਂ ਤੁਹਾਨੂੰ ਪਤਾ ਹੀ ਸਾਰੇ ਦੁਨੀਆ 'ਚ ਹੀ ਪ੍ਰਸਿੱਧ ਹੈ।
ਤੇ ਅੱਜ ਸਾਰੇ ਅੰਮ੍ਰਿਤਸਰ ਵਾਸੀ ਬੜੇ ਹੀ ਉਤਸ਼ਾਹਿਤ ਹੋ ਕੇ ਨਾ ਹਨੂਮਾਨ ਜੀ ਦੀ ਜਯੰਤੀ ਮਨਾ ਰਹੇ ਨੇ। ਤੇ ਦੇਖੋ, ਤੁਹਾਡੇ ਸਾਹਮਣੇ ਰੌਣਕਾਂ ਲੱਗੀਆਂ ਨੇ, ਇਹਦੇ ਕੋਈ ਦੱਸਣਾ ਨਹੀਂ ਪਏਗਾ। ਤੇ ਹਨੂਮਾਨ ਜੀ ਨੂੰ ਕੌਣ ਨਹੀਂ ਜਾਣਦਾ? ਸਾਰੇ ਦੇਵੀ ਦੇਵਤਿਆਂ ਦੇ ਵਿੱਚ ਇਹਨਾਂ ਦਾ ਨੰਬਰ ਵਨ ਹੀ ਆਉਂਦਾ ਵਾ। ਜੈ ਸ਼੍ਰੀ ਰਾਮ।
ਹਨੂਮਾਨ ਜੀ ਦਾ ਨਾਮ ਹੀ ਲੈ ਲਓ, ਕਹਿੰਦੇ ਦੁੱਖ ਸੰਕਟ ਦੂਰ ਹੋ ਜਾਂਦੇ ਨੇ।
ਹਾਂਜੀ, ਉਹਨਾਂ ਦਾ ਨਾਂ ਹੀ ਸੰਕਟ ਮੋਚਨ ਹੈ ਤੇ ਸੰਕਟ ਮੋਚਨ ਹੈ ਤੇ ਫਿਰ ਤੁਹਾਨੂੰ ਪਤਾ ਸੰਕਟ ਤਾਂ ਦੂਰ ਹੋਣਗੇ ਹੀ।
ਹੂੰ
ਹਾਂ, ਇਹ ਚੀਜ਼ਾਂ ਤਾਂ ਦੇਖੋ ਪਰਮਾਤਮਾ ਦੀਆਂ ਹੈ। ਜਦੋਂ ਵੀ ਕੋਈ ਵੀ ਸੱਚੇ ਦਿਲੋਂ ਯਾਦ ਕਰਦਾ, ਉਹਦੇ ਸੰਕਟ ਦੂਰ ਹੁੰਦੇ ਆ। ਐਸੇ ਕਰਕੇ ਸੰਕਟ ਮੋਚਨ ਹਨੂਮਾਨ ਜੀ ਦੇ ਬਥੇਰੇ ਨਾਂ ਨੇ।
ਹੂੰ ਭੂਤ ਪ੍ਰੇਤ ਨਿਕਟ ਨਹੀਂ ਆਵੇ ਹਨੂਮਾਨ ਹੈ ਜਿਹਨੂੰ ਨਾਮ।
ਬਾਕੀ ਹਾਂ, ਸ਼੍ਰੀ ਗੁਰੂ ਚਰਨ ਸਰੋਜ, ਸਾਰਿਆਂ ਨੂੰ ਚਲੀਸਾ ਆਉਂਦਾ ਅੱਜ ਅੱਜ ਦੀ ਡੇਟ 'ਚ।
ਹਾਂ
ਭੂਤ ਪ੍ਰੇਤ ਨਿਕਟ ਨਹੀਂ ਆਵੇ, ਹਨੂਮਾਨ ਜਬ ਨਾਮ ਸੁਨਾਵੇ, ਨਾਸੇ ਰੋਗ ਹਰੇ ਸਤ ਪੀਰਾ, ਜੈ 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 ਹਨੂਮੰਤ ਬਲਬੀਰਾ।
ਹਾਂ ਜੋ ਸਿਮਰੇ
ਜੈ ਸ਼੍ਰੀ ਰਾਮ, ਜੈ ਬਜਰੰਗ ਬਲੀ, ਜੈ ਹਨੂਮਾਨ।
ਸ਼੍ਰੀ ਦੁਰਗਿਆਨਾ ਸਥਿਤ ਸ਼੍ਰੀ ਬੜਾ ਹਨੂਮਾਨ ਮੰਦਿਰ ਦੇ ਚੇਅਰਮੈਨ ਰਕੇਸ਼ ਸ਼ਰਮਾ ਸਾਡੇ ਨਾਲ ਨੇ, ਗੱਲਬਾਤ ਕਰ ਰਹੇ ਹਾਂ। ਸਰ, ਹਨੂਮਾਨ ਜਯੰਤੀ ਦੇ ਕਿਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਗਏ ਨੇ ਜੀ?
ਪਹਿਲੋਂ ਤੇ ਸਾਰਿਆਂ ਨੂੰ ਅੱਜ ਦੇ ਦਿਨ ਦੀ ਬਹੁਤ ਬਹੁਤ ਵਧਾਈ, ਖਾਸ ਕਰ ਹਨੂੰਮਾਨ ਜਯੰਤੀ ਦੀ। ਇੰਤਜ਼ਾਮ ਰੋਜ਼ ਦੀ ਤਰ੍ਹਾਂ ਇਸ ਤਰ੍ਹਾਂ ਅੱਗੇ ਹੁੰਦੇ, ਅੱਜ ਵੀ ਕੀਤੇ ਗਏ ਆ। ਮੇਰਾ ਸਾਰੀ ਪਬਲਿਕ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਆਰਾਮ ਨਾਲ ਆਓ, ਕੋਈ ਧੱਕਾ ਕਰਨ ਦੀ ਲੋੜ ਨਹੀਂ, ਪੂਰਾ ਇੰਤਜ਼ਾਮ ਹੈ ਤੁਹਾਡੇ, ਜਿੰਨੀ ਮਰਜ਼ੀ ਲਾਈਨ ਲੰਮੀ ਹੈ, ਦੋ ਮਿੰਟ 'ਚ ਵਾਰੀ ਆ ਰਹੀ ਆ। ਕਮੇਟੀ ਵੱਲੋਂ ਪੂਰਾ ਇੰਤਜ਼ਾਮ ਹੈ। ਸਾਰੇ ਭਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਮੰਦਰ ਰਾਤ ਦਾ ਗਿਆਰਾਂ ਵਜੇ ਤੱਕ ਖੁੱਲ੍ਹਾ, ਚੌਵੀ ਘੰਟੇ ਖੁੱਲ੍ਹਾ ਰਹੇਗਾ, ਪੂਰੇ ਇੰਤਜ਼ਾਮ ਹੈ।
ਹੂੰ
ਸ਼ਾਮ ਨੂੰ ਸੰਕੀਰਤਨ ਵੀ ਹੈ, ਲੰਗਰ ਦਾ ਵੀ ਇੰਤਜ਼ਾਮ ਹੈ।
ਜੀ।
ਭਗਤ ਬੜੀ ਹੁੰਮ ਹੁਮਾ ਕੇ ਆ ਰਹੇ ਆ। ਮੇਰੇ ਹੱਥ ਜੋੜ ਕੇ ਆਹੀ ਬੇਨਤੀ ਹੈ ਕਿ ਆਰਾਮ ਨਾਲ ਆਓ, ਕੋਈ ਹੜਬੜੀ ਮਚਾਉਣ ਦੀ ਲੋੜ ਨਹੀਂ, ਕਮੇਟੀ ਵੱਲੋਂ ਪੂਰਾ ਇੰਤਜ਼ਾਮ ਕੀਤਾ ਗਿਆ।
ਕਾਫੀ ਪ੍ਰਾਚੀਨ ਮੰਦਿਰ ਹੈ, ਇਤਿਹਾਸ ਵੀ ਕਾਫੀ ਪੁਰਾਣਾ ਹੈ, ਕੀ ਕਹਿਣਾ ਚਾਹੁੰਦੇ?
ਇਹ ਬਹੁਤ ਪੁਰਾਣਾ ਮੰਦਰ, ਦੁਨੀਆ 'ਚ ਦੋ ਹੀ ਮੰਦਰ ਹੈ ਜੀ, ਇੱਕ ਹਨੂੰਮਾਨ ਗੜੀ ਅਯੋਧਿਆ ਹੀ, ਦੂਸਰਾ ਇੱਥੇ, ਤੇ ਸਵੈਂਭੂ ਬੈਠੇ ਹੋਏ ਹਨੂੰਮਾਨ ਜੀ, ਜਿੱਥੇ ਤੁਹਾਨੂੰ ਪਤਾ ਇੱਕ ਇੱਥੋਂ ਦੀ ਪ੍ਰਥਾ ਵੀ ਹੈ, ਜਿਨ੍ਹਾਂ ਘਰ ਔਲਾਦ ਨਹੀਂ ਹੁੰਦੀ ਤੇ ਉਹ ਜਦੋਂ ਹੁੰਦੀ ਹੈ, ਜਿਹੜੇ ਆਪਣੇ ਨਰਾਤੇ ਆਉਂਦੇ ਉਦੋਂ ਬੱਚੇ ਸੱਤ ਦਿਨ ਲੰਗੂਰ ਵੀ ਬਣਦੇ ਆ। ਸਾਰਿਆਂ ਨਾਲੋਂ ਵੱਡੀ ਗੱਲ, ਇੱਥੇ ਹਰ ਧਰਮ ਦੇ ਲੋਕ ਆਉਂਦੇ। ਤੁਸੀਂ ਉਹ ਨਰਾਤਿਆਂ 'ਚ ਆ ਕੇ ਵੇਖੋਗੇ, ਅਸਲੀ ਹਿੰਦੁਸਤਾਨ ਤੁਹਾਨੂੰ ਇੱਥੇ ਨਜ਼ਰ ਆਏਗਾ, ਇੱਥੇ ਸਭ ਧਰਮ ਦੇ ਲੋਕ ਆਏ ਹੁੰਦੇ ਆ। ਮੇਰੀ ਇੱਕ ਵਾਰ ਫੇਰ ਤੋਂ ਸਾਰੀ ਦੁਨੀਆ ਨੂੰ ਅੱਜ ਦੇ ਦਿਨ ਦੀ ਬਹੁਤ ਬਹੁਤ ਵਧਾਈ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ। ਬਿਲਕੁਲ ਜੀ, ਅੱਜ ਹਨੂਮਾਨ ਜਯੰਤੀ ਦਾ ਜਿਹੜਾ ਪਾਵਨ ਪਰਵ ਹੈ, ਬਹੁਤ ਹੀ ਵੱਡੇ ਪੱਧਰ ਤੇ ਜਿਹੜਾ ਕਿ ਇੱਥੇ ਮਨਾਇਆ ਜਾ ਰਿਹਾ ਔਰ ਬੜਾ ਹਨੂਮਾਨ ਮੰਦਿਰ ਵਿੱਚ ਵੀ ਸੁਚੱਜੇ ਇੰਤਜ਼ਾਮ ਕੀਤੇ ਗਏ ਨੇ, ਕਿਉਂਕਿ ਹਜ਼ਾਰਾਂ ਦੀ ਗਿਣਤੀ ਵਿੱਚ ਹਨੂਮਾਨ ਭਗਤ ਇੱਥੇ ਨਤਮਸਤਕ ਹੋਣ ਆ ਰਹੇ ਨੇ, ਕਿਉਂਕਿ ਇਹ ਪ੍ਰਾਚੀਨ ਤੇ ਇਤਿਹਾਸਿਕ ਮੰਦਿਰ ਹੈ ਜਿੱਥੇ ਸਵੰਭੂ ਰੂਪ ਵਿੱਚ ਹਨੂਮਾਨ ਜੀ ਬੈਠੀ ਹੋਈ ਮੁੰਦਰਾ ਵਿੱਚ ਵਿਰਾਜਮਾਨ ਨੇ ਤੇ ਭਗਤ ਜਨ ਇੱਥੇ ਹਨੂਮਾਨ ਜੀ ਦਾ ਆਸ਼ੀਰਵਾਦ ਲੈਣ ਵਾਸਤੇ ਪਹੁੰਚ ਰਹੇ ਨੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।